ABP Sanjha, ਤੁਹਾਨੂੰ ਰੱਖੇ ਅੱਗੇ।
ਐਤਵਾਰ ਦੇ ਦਿਨ Roger Federer ਨੇ ਬ੍ਰਿਸਬੇਨ 'ਚ ਕੀਤਾ ਡਬਲ ਧਮਾਕਾ। ਫੈਡਰਰ ਨੇ ਨਾ ਸਿਰਫ ਬ੍ਰਿਸਬੇਨ Open ਦਾ ਖਿਤਾਬ ਆਪਣੇ ਨਾਂ ਕੀਤਾ, ਬਲਕਿ ਆਪਣੇ ਕਰੀਅਰ ਦੀ 1000ਵੀਂ ਜਿੱਤ ਵੀ ਹਾਸਲ ਕੀਤੀ। ਬ੍ਰਿਸਬੇਨ Open ਦੇ ਖਿਤਾਬੀ ਮੁਕਾਬਲੇ 'ਚ ਫੈਡਰਰ ਨੇ ਮਿਲੋਸ ਰਾਓਨਿਕ ਨੂੰ ਹਰਾਇਆ। ਫੈਡਰਰ ਨੇ ਖਿਤਾਬੀ ਮੁਕਾਬਲਾ 6-4, 6-7, 6-4 ਦੇ ਫਰਕ ਨਾਲ ਆਪਣੇ ਨਾਂ ਕੀਤਾ। ਅੰਤਰਰਾਸ਼ਟਰੀ ਕਰੀਅਰ 'ਚ 1000ਵੀਂ ਜਿੱਤ ਹਾਸਲ ਕਰਨ ਵਾਲੇ ਫੈਡਰਰ ਵਿਸ਼ਵ ਦੇ ਤੀਜੇ ਖਿਡਾਰੀ ਬਣ ਗਏ ਨੇ। ਫੈਡਰਰ ਤੋਂ ਪਹਿਲਾਂ ਇਹ ਕਮਾਲ ਸਿਰਫ ਜਿਮੀ ਕੌਨਰਸ ਅਤੇ ਇਵਾਨ ਲੈਂਡਲ ਨੇ ਕੀਤਾ ਹੈ। ਬ੍ਰਿਸਬੇਨ Open ਟੂਰਨਾਮੈਂਟ ਦਾ ਖਿਤਾਬੀ ਮੁਕਾਬਲਾ ਫੈਡਰਰ ਦਾ ਅੰਤਰਰਾਸ਼ਟਰੀ ਕਰੀਅਰ ਦਾ 1227ਵਾਂ ਮੁਕਾਬਲਾ ਸੀ। ਫੈਡਰਰ ਨੇ ਹੁਣ ਤੱਕ ਦੇ ਆਪਣੇ ਕਰੀਅਰ 'ਚ 1000 ਮੁਕਾਬਲੇ ਜਿੱਤੇ ਨੇ ਅਤੇ ਸਿਰਫ 227 ਮੁਕਾਬਲਿਆਂ 'ਚ ਹਾਰ ਦਾ ਸਾਹਮਣਾ ਕੀਤਾ ਹੈ। ਮੁਕਾਬਲੇ ਜਿੱਤਣ ਤੋਂ ਬਾਅਦ ਫੈਡਰਰ ਨੇ ਕਿਹਾ ਕਿ ਇਹ ਜਿੱਤ ਉਹਨਾਂ ਲਈ ਬੇਹੱਦ ਖਾਸ ਹੈ। ਫੈਡਰਰ ਨੇ ਕਿਹਾ ਕਿ ਆਪਣੇ ਕਰੀਅਰ ਦੌਰਾਨ ਉਹਨਾਂ ਨੇ ਹਰ ਮੁਕਾਬਲੇ ਚੰਗਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਸੇ ਕਾਰਨ ਇਹ 1000ਵੀਂ ਜਿੱਤ ਉਹ ਕਦੇ ਭੁੱਲ ਨਹੀਂ ਸਕਣਗੇ। ਇਹ ਫੈਡਰਰ ਦੇ ਕਰੀਅਰ ਦਾ 83ਵਾਂ ਖਿਤਾਬ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।